ਸਤਪਾਲ ਜੀ, ਮੈਂ ਨਾ ਤੁਹਾਡੇ ਆਉਣ ਤੋਂ ਪਹਿਲਾਂ ਘੰਟਾ ਕੁ ਪਹਿਲਾਂ ਆਇਆ ਸੀਗਾ ਤੇ ਮੈਂ ਮੱਖੀ ਗਿਣ ਕੇ ਗਿਆ, ਸਹੁੰ ਲੱਗੇ 33 ਕਰੋੜ ਮੱਖੀ ਨਿਕਲੀ ਹੈ। ਹੈਰਾਨੀ ਦੀ ਗੱਲ ਹੈ ਕਿ ਬੰਦਾ ਇੱਥੇ ਖੜਦਾ ਹੈ ਨਾ, ਤੇ ਗਲਤੀ ਨਾਲ ਜੇ ਬੰਦੇ ਨੇ 2 ਕੁ ਮਿੰਟ ਉਬਾਸੀ ਵਗੈਰਾ ਲਈ ਜਾਂ ਡਕਾਰ ਵਗੈਰਾ ਆਇਆ ਨਾ, ਤਾਂ ਘੱਟੋ ਘੱਟ 250 ਮੱਖੀ ਮੂੰਹ 'ਚ ਵੜ ਜਾਂਦੀ ਹੈ। ਇੰਨੀ ਮੱਖੀ ਇੱਥੇ, ਓਨੀ ਸਾਰੀ ਮੱਖੀ ਫਿਰੋਜ਼ਪੁਰ ਜ਼ਿਲ੍ਹੇ 'ਚ ਕੋਈ ਨਹੀਂ ਹੋਣੀ ਜਿੰਨੀ ਐਸ ਡੰਪ ਕਰਕੇ ਆਹ ਦੁਕਾਨਾਂ ਦੇ ਵਿੱਚ ਮੱਖੀ ਹੈ। ਤੁਸੀਂ ਅੰਦਰ ਜਾ ਕੇ ਤਾਂ ਦੇਖੋ। ਮੱਖੀਆਂ ਵਾਸਤੇ ਤਾਂ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਬੋਰੀਆਂ ਦਿਓ ਇਹਨਾਂ ਦੁਕਾਨਦਾਰਾਂ ਨੂੰ, ਤੇ ਇੱਕ ਮੱਖੀ ਤੇ ਘੱਟੋ ਘੱਟ 1.5-2 ਰੁਪਏ ਇਨਾਮ ਰੱਖੋ ਫੜ ਕੇ ਦੇਣ ਦਾ। ਘੱਟੋ ਘੱਟ ਦੁਕਾਨਾਂ ਦਾ ਕੰਮ ਤਾਂ ਖਤਮ ਹੈ, ਮੱਖੀਆਂ ਫੜ ਕੇ ਪਰਿਵਾਰ ਦਾ ਖਰਚਾ ਤਾਂ ਚਲਾਉਣ ਨਾ ਆਪਦਾ।
ਮੱਖੀਆਂ ਵੇਚਣੀਆਂ ਸ਼ੁਰੂ ਕਰ ਦੇਣਾ।
ਫਾਇਦਾ ਹੀ ਤਾਂ ਹੈ। ਮੈਂ ਅੱਗੇ ਆਇਆ ਨਾ ਤੇ ਮੈਂ ਅੰਦਾਜ਼ਾ ਇੱਕ ਹੋਰ ਲਾਇਆ ਸੀ ਕਿ ਜੇ ਇਹ ਮੱਖੀਆਂ ਇਕੱਠੀਆਂ ਕਰ ਲਵਾਂ ਨਾ, ਤੇ ਜੇ ਬੰਦਾ ਨੌਨ ਵੈਜ ਖਾਣ ਵਾਲਾ ਹੋਵੇ ਤੇ ਛੇ ਜੀਆਂ ਵਾਸਤੇ ਚਟਨੀ ਕੌਲੀ ਭਰ ਕੇ ਵਧੀਆ ਬਣ ਸਕਦੀ ਇਹਨਾਂ ਮੱਖੀਆਂ ਤੋਂ। ਪਰ ਗੱਲ ਉਹੀ ਏ ਕਿ ਮੈਂ ਕੁਛ ਕਰਨਾ ਨਹੀਂ, ਜੇ ਤੂੰ ਬੋਲੇਂਗਾ ਤੇ ਤੇਰੀ ਪਿੱਲ ਪਾਵਾਂਗੇ।
ਆਮ ਧਾਰਨਾ ਹੈ ਕਿ ਜਦੋਂ ਬੰਦਾ ਮਰਦਾ ਹੈ, ਧਰਮਰਾਜ ਦੇ ਦਰਬਾਰ ਜਾਂਦਾ, ਉਦੋਂ ਉਹਦਾ ਖਾਤਾ ਖੁੱਲ੍ਹਦਾ ਵੀ ਇਹਨੂੰ ਨਰਕ 'ਚ ਭੇਜੀਏ ਕਿ ਸਵਰਗ 'ਚ ਭੇਜੀਏ, ਕਰਮ ਵੇਖ ਕੇ। ਇੱਥੇ ਪਤਾ ਨਹੀਂ ਕਿਹੜਾ ਧਰਮਰਾਜ ਬੈਠਾ ਹੋਇਆ ਕਿ ਜਿਹਨੇ ਬਿਨਾਂ ਕੰਮ ਵੇਖਿਆਂ, ਕਰਮ ਵੇਖਿਆਂ ਸਾਨੂੰ ਨਰਕ ਦਾ ਮਤਲਬ ਕਿ ਵਾਸੀ ਬਣਾ ਦਿੱਤਾ ਹੈ। ਇਸ ਕਰਕੇ ਗੁਜ਼ਾਰਿਸ਼ ਤਾਂ ਇਹੋ ਹੀ ਹੈ ਕਿ ਇਹਨੂੰ ਸਾਫ਼ ਕੀਤਾ ਜਾਵੇ, ਇੱਥੋਂ ਚੱਕਿਆ ਜਾਵੇ ਇਹਨੂੰ।
ਇਹ ਨਰਕ ਕੀ ਭੋਗ ਰਹੇ ਤੁਸੀਂ, ਮੱਖੀਆਂ ਵਾਲਾ?
ਮੱਖੀਆਂ, ਬਦਬੂ, ਗੰਦ ਪਿੱਲ, ਮਤਲਬ ਕਿ ਇੱਥੋਂ ਲੰਘਦਾ ਹੀ ਕੋਈ ਨਹੀਂ ਜੀ ਛੇਤੀ ਨਾਲ ਤੇ।
ਦੁਕਾਨਾਂ ਤੇ ਗਾਹਕ ਵੀ ਘੱਟ।
ਦੁਕਾਨਾਂ ਤੇ ਗਾਹਕ ਵੀ ਹੈ ਨਹੀਂ ਗੇ। ਅਗਲਾ ਵੇਖਦਾ ਇਹ ਹੈ ਕਿ ਲੈ ਵੀ ਬੋ ਮਾਰੀ ਜਾਂਦੀ ਹੈ ਤੇ ਇਹਨਾਂ ਕੋਲੋਂ ਵੀ ਬੋ ਹੀ ਮਾਰਨੀ ਜਿਹੜੇ ਬੰਦੇ ਬੈਠੇ ਆ। ਤੇ ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਕਰੇ ਕੁਛ। ਮਤਲਬ ਕਿ ਆਪਦੇ ਆਪ ਬੈਠੇ ਨਾ ਸਾਨੂੰ ਨਰਕਵਾਸੀ ਬਣਾਈ ਜਾਵੇ, ਕੋਈ ਮਾੜਾ ਮੋਟਾ ਸਵਰਗ ਦੇ ਵੀ ਕੋਈ ਦਰਸ਼ਨ ਕਰਾ ਦੇਵੇ ਤਾਂ ਬਹੁਤ ਬਿਹਤਰ ਹੈ।
GURUHARSAHAI ਦੇ ਮੇਨ ਬਾਜ਼ਾਰ ਦੇ ਵਿੱਚ ਹੈਗੇ ਹਾਂ, ਜਿਸ ਬਾਜ਼ਾਰ ਦੇ ਵਿੱਚ ਅੱਜ ਦੀ ਖਬਰ ਫਿਰ ਉਹੀ ਖਬਰ ਹੈ। ਖਬਰ ਹਰ ਇੱਕ ਨੇ ਸ਼ੇਅਰ ਕਰਨੀ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਤੁਸੀਂ ਸਾਰੇ ਆਉਂਦੇ ਹੋ ਤੇ ਇੱਕ ਲਗਾਤਾਰ ਮੁੱਦੇ ਜਿਹੜੇ ਹੈਗੇ ਆ GURUHARSAHAI ਨਾਲ ਸੰਬੰਧਿਤ ਅਸੀਂ ਚੱਕ ਰਹੇ ਹੈਗੇ ਆ। ਅੱਜ ਦਾ ਜਿਹੜਾ ਮੁੱਦਾ ਹੈ, ਤਾਂ ਹੀ ਕਹਿ ਦਿੱਤਾ ਲੋਕਾਂ ਦੀ ਆਵਾਜ਼, ਲੋਕਾਂ ਦੀ ਆਵਾਜ਼ ਅੱਜ ਫਿਰ ਚੱਕਣ ਲੱਗੇ ਹਾਂ। ਮਾਡਰਨ ਸਕੂਲ ਵਾਲੀ ਜਗ੍ਹਾ ਚਾਰ ਦੀਵਾਰੀ ਕੀਤੀ ਹੋਈ ਹੈ। ਇਹ ਕਦੇ ਨਹੀਂ ਹੋਇਆ ਵੀ ਸ਼ਹਿਰ ਦੇ ਵਿਚਾਲੇ ਡੰਪ ਬਣਾ ਦਿੱਤਾ ਜਾਵੇ, ਸ਼ਹਿਰ ਦੇ ਵਿਚਾਲੇ ਗੰਦਗੀ ਸਿੱਟ ਦਿੱਤੀ ਜਾਵੇ। ਹਮੇਸ਼ਾ ਡੰਪ ਬਾਹਰ ਬਣੇ ਹੁੰਦੇ ਆ, ਪਰ GURUHARSAHAI ਦਾ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ, ਅੱਜ ਸੁਬਾਹ ਵੀ, GURUHARSAHAI ਦਾ ਰੱਬ ਹੀ ਰਾਖਾ ਹੈ, ਰੱਬ ਰਾਖਾ ਹੈ GURUHARSAHAI ਦਾ, ਕਿਉਂਕਿ ਇੱਥੇ ਕੰਮ ਸਾਰੇ ਪੁੱਠੇ ਹੀ ਕੀਤੇ ਜਾਂਦੇ ਆ। ਡੰਪ ਬਣਾਇਆ ਹੋਇਆ, ਅੰਦਰ ਗਾਵਾਂ ਫਿਰਦੀਆਂ ਨੇ, ਗੋਡੇ ਗੋਡੇ ਗੰਦ ਹੈ, ਲਿਫਾਫੇ ਨੇ ਪਲਾਸਟਿਕ ਦੇ, ਤੇ ਅਜੇ ਕੀ ਹੈ, ਲੱਖਾਂ ਰੁਪਏ, ਕਰੋੜਾਂ ਰੁਪਏ ਦੇ ਇਸ਼ਤਿਹਾਰ ਦਿੱਤੇ ਜਾਂਦੇ ਆ ਜਿਹੜੇ ਪਲਾਸਟਿਕ ਦੇ ਲਿਫਾਫੇ ਵਰਤੇ ਨਹੀਂ ਜਾਣੇ। ਇੱਥੇ ਆ ਇੱਕ ਪੇਂਟਿੰਗ ਵੀ ਕੀਤੀ ਹੋਈ ਹੈ, ਨਗਰ ਕੌਂਸਲ ਵੱਲੋਂ ਪੇਂਟਿੰਗ ਕੀਤੀ ਹੋਈ ਹੈ, ਪਲਾਸਟਿਕ ਬੈਗ ਹਟਾਓ, GURUHARSAHAI ਨੂੰ ਸਵੱਛ ਬਣਾਓ। ਲਿਖ ਤਾਂ ਦਿੱਤਾ, ਪਰ GURUHARSAHAI ਨੂੰ ਸਵੱਛ ਬਣਾ ਰਿਹਾ। ਉਹ ਦੇਖੋ ਸਾਹਮਣੇ ਤਸਵੀਰ ਜਿਹੜੀ ਤੁਹਾਨੂੰ ਸਾਹਮਣੇ ਦਿਖਾ ਰਿਹਾ, ਇਹਦੇ ਵਿੱਚ ਦੇਖੋ ਗੱਡੀ ਤੇ ਆ ਕੇ ਕੂੜਾ ਸੱਟਿਆ ਜਾ ਰਿਹਾ, ਪਲਾਸਟਿਕ ਹੀ ਪਲਾਸਟਿਕ ਸਿੱਟਿਆ ਜਾ ਰਿਹਾ ਹੈ। ਇਸੇ ਪਲਾਸਟਿਕ ਦੇ ਵਿੱਚ ਅਵਾਰਾ ਪਸ਼ੂ, ਗਾਵਾਂ, ਢੱਟੇ ਜਿਹੜੇ ਆ ਖਾਂਦੇ ਹੋਏ ਗੰਦ ਵਿੱਚ ਮੂੰਹ ਮਾਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਆ। ਇਹ ਹਾਲ GURUHARSAHAI ਸ਼ਹਿਰ ਦਾ ਹੈ। ਇਹ ਹਾਲ GURUHARSAHAI ਸ਼ਹਿਰ ਦੇ ਵਿੱਚ ਬਣੇ ਮਾਡਰਨ ਸਕੂਲ ਵਾਲੀ ਜਗ੍ਹਾ ਦਾ, ਜਿੱਥੇ ਮਾਡਰਨ ਸਕੂਲ ਹੁੰਦਾ ਸੀ, ਜਿੱਥੇ ਵਿੱਦਿਆ ਦਾ ਉਹ ਚਾਨਣ ਮਨਾਰਾ ਸੀ, ਜਿੱਥੋਂ ਪੜ੍ਹ ਕੇ ਲੋਕ ਵੱਡੇ ਵੱਡੇ ਅਫਸਰ ਵੀ ਬਣੇ ਇਸੇ ਸਕੂਲ ਦੇ ਪੜ੍ਹੇ ਹੋਏ। ਪਰ ਇਸ ਸਕੂਲ ਦੇ ਵਿੱਚ ਹਾਲਾਤ ਇਹ ਹੋ ਗਏ, ਜਦੋਂ ਨਗਰ ਕੌਂਸਲ ਦੇ ਅੰਡਰ ਆ ਗਈ ਜਗ੍ਹਾ, ਕਬਜ਼ਾ ਲੈ ਲਿਆ ਗਿਆ ਅਕਾਲੀ ਦਲ ਸਰਕਾਰ ਦੇ ਵੇਲੇ। ਰੋਹਿਤ ਕੁਮਾਰ ਮਾਂਟੂਵਰ ਉਦੋਂ ਨਗਰ ਕੌਂਸਲ ਦੇ ਪ੍ਰਧਾਨ ਸਨ, ਜਦੋਂ ਇਹ ਕਬਜ਼ਾ ਲਿਆ ਗਿਆ, ਇਹ ਜਗ੍ਹਾ ਛੁਡਵਾਈ ਗਈ, ਪਰ ਉਸ ਤੋਂ ਬਾਅਦ ਗੰਦਗੀ ਦਾ ਰੂਪ ਧਾਰਨ ਕਰ ਗਈ। ਇਹ ਰਹਿ ਗਿਆ ਇੱਕ ਪਹਾੜ। ਪਰ ਇਸ ਗੰਦਗੀ ਦੇ ਨਾਲ ਨੁਕਸਾਨ ਕੀ ਹੈ, ਸਭ ਤੋਂ ਪਹਿਲਾਂ ਮੈਂ ਦਿਖਾਣਾ। ਇੱਥੇ ਸਾਰੀਆਂ ਮੱਖੀਆਂ ਹੀ ਮੱਖੀਆਂ ਫਿਰਦੀਆਂ ਨੇ। ਵੱਡਾ ਨੁਕਸਾਨ ਹੈ ਜਿਹੜੀਆਂ ਬਾਹਰ ਰੇਹੜੀਆਂ ਲੱਗਦੀਆਂ ਨੇ। ਇੱਥੇ ਸਵੇਰ ਤੋਂ ਸ਼ਾਮ ਤੱਕ ਕਾਫੀ ਰੇਹੜੀਆਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ, ਚਾਹੇ ਗੋਲਗੱਪੇ ਦੀ ਰੇਹੜੀ ਹੈ, ਚਾਹੇ ਭੱਲਿਆਂ ਦੀ ਰੇਹੜੀ ਹੈ, ਚਾਹੇ ਪਕੌੜਿਆਂ ਦੀ ਆ, ਤੇ ਉੱਥੇ ਲੋਕ ਖਾਣ ਪੀਣ ਆਉਂਦੇ ਆ, ਜਿਹਦੇ ਕਰਕੇ ਬਿਮਾਰੀ ਫੈਲਣ ਦਾ ਡਰ ਹੈ। ਵੱਡਾ ਡਰ ਹੈ ਇਹਨਾਂ ਦੁਕਾਨਦਾਰਾਂ ਨੂੰ, ਜਿਹੜੀਆਂ ਦੁਕਾਨਾਂ ਸਾਹਮਣੇ ਬਣੀਆਂ ਹੋਈਆਂ ਨੇ, ਇਹਨਾਂ ਦੁਕਾਨਦਾਰਾਂ ਨੂੰ ਇਹ ਡਰ ਹੈ, ਕਿਉਂਕਿ ਇਹਨਾਂ ਦੁਕਾਨਾਂ ਤੇ ਇੱਧਰੋਂ ਮੱਖੀਆਂ ਉੱਡ ਕੇ, ਲਿਫਾਫੇ ਉੱਡ ਕੇ ਸਾਰੇ ਦੁਕਾਨਾਂ ਦੇ ਅੰਦਰ ਆ ਜਾਂਦੇ ਨੇ। ਮੈਂ ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਦਿੰਨਾ, ਇੱਕ ਦੁਕਾਨ ਦਾ ਨਹੀਂ, ਇੱਥੇ ਸਾਰੇ ਦੁਕਾਨਾਂ ਦਾ ਹੀ ਹਾਲ ਹੈ। ਮੱਖੀਆਂ ਦੇਖੋ, ਇਸ ਗੰਦਗੀ ਦੇ ਨਾਲ ਕਿੰਨੀਆਂ ਮੱਖੀਆਂ ਪੈਦਾ ਹੋ ਗਈਆਂ। ਇਹ ਸਾਰੀਆਂ ਮੱਖੀਆਂ ਹੀ ਆਹ ਪਈਆਂ ਮੱਖੀਆਂ, ਮੱਖੀਆਂ ਹੀ ਮੱਖੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਕੈਮਰੇ ਸਕਰੀਨ 'ਚ। ਦੁਕਾਨਦਾਰ ਇੰਨੇ ਦੁਖੀ ਨੇ, ਸਾਰੀਆਂ ਮੱਖੀਆਂ ਅੰਦਰ, ਰੋਟੀ ਖਾਣ ਤੋਂ ਤੰਗ, ਬੈਠਣ ਤੋਂ ਤੰਗ, ਗ੍ਰਾਹਕ ਆਉਣ ਤੋਂ ਤੰਗ। ਹਾਲਾਤ ਕੀ ਨੇ? ਗ੍ਰਾਹਕ ਨਹੀਂ ਪੈਂਦੇ ਹੋਣਗੇ, ਕਹਿੰਦੇ ਮੱਖੀਆਂ ਨੇ ਇਹਨਾਂ ਦੁਕਾਨ ਤੇ ਕੀ ਜਾਣਾ।
ਗਾਹਕ ਦਾ ਪਹਿਲਾਂ ਦੂਰ ਦੀ ਗੱਲ ਜੀ, ਮੈਂ ਰੁਪਈਆ ਲੱਖ ਲਾ ਬੈਠਾ ਜੀ ਮੱਖੀਆਂ ਪਿੱਛੇ। ਪਹਿਲਾਂ ਤਾਂ ਮੈਂ 70,000 ਦਾ ਕੈਬਨ ਬਣਵਾਇਆ ਜੀ।
ਅੱਛਾ ਜੀ।
ਫਿਰ ਏਸੀ ਖਰਾਬ ਹੋ ਗਿਆ ਜੀ, ਡੰਪ ਕਰਕੇ ਏਸੀ ਦੇ ਕੋਪਰ ਖਰਾਬ ਹੋ ਜਾਂਦਾ ਜੀ। ਪਹਿਲਾਂ 50,000 ਦਾ ਏਸੀ ਉਹ ਖਰਾਬ ਹੋਇਆ ਤੇ 50,000 ਰੁਪਈਆ ਮੈਂ ਨਵਾਂ ਲਾਇਆ ਜੀ। ਫਿਰ ਅਸੀਂ ਦਵਾਈਆਂ ਪਾ ਕੇ ਮੱਖੀਆਂ ਮਾਰਦੇ ਹਾਂ ਜੀ, ਦਵਾਈਆਂ ਦੇ ਰੋਜ਼ ਖਰਚਾ ਆਉਂਦਾ ਜੀ। ਫਿਰ ਗਾਹਕ ਅੰਦਰ ਨਹੀਂ ਵੜਦਾ ਜੀ, ਇੱਕ ਉਹ ਨੁਕਸਾਨ ਹੈ ਜੀ। ਸਵੇਰ ਦਾ ਕਿ ਪਹਿਲਾਂ ਅਸੀਂ ਮੱਖੀਆਂ ਦਾ ਇੰਤਜ਼ਾਮ ਕਰਦੇ ਹਾਂ, ਫਿਰ ਗਾਹਕ ਵੱਲ ਧਿਆਨ ਦਿੰਦੇ ਹਾਂ ਜੀ। ਅਸੀਂ ਬਹੁਤ ਮਜਬੂਰ ਹਾਂ ਜੀ। ਤੇ ਨਾ ਕੋਈ ਚਾਹ ਪਾਣੀ ਪੀਤਾ ਜਾਵੇ, ਪਹਿਲਾਂ ਚਾਹ ਮੰਗਾਈਏ ਤੇ ਚਾਹ ਵਿੱਚ ਮੱਖੀ ਡਿੱਗ ਪੈਂਦੀ ਹੈ ਜੀ। ਔਰ ਰੁਪਈਏ ਪਹਿਲਾਂ 10 ਉਹ ਮਿੱਟੀ ਦੇ, 10 ਫਿਰ ਨਵੇਂ ਲਾਣੇ ਪੈਂਦੇ ਆ ਜੀ। ਅਸੀਂ ਤਾਂ ਬਹੁਤ ਪਰੇਸ਼ਾਨ ਹਾਂ ਜੀ, ਕਹਿ ਕਹਿ ਕੇ ਅਸੀਂ ਥੱਕ ਗਏ ਕਮੇਟੀ ਦਫ਼ਤਰ 'ਚ। ਉਹ ਕਹਿੰਦੇ ਵੀ ਕਰਦੇ ਆ, ਇੱਕ ਦਿਨ ਆਉਂਦੇ ਨੇ, ਇੱਕ ਦਿਨ ਸਫਾਈ ਕਰਕੇ 4 ਦਿਨ ਫਿਰ ਉਹੀ ਹਾਲ ਜੀ। ਐਸਡੀਐਮ ਸਾਹਿਬ ਆਫਿਸ ਗਏ ਆ, ਉਹਨਾਂ ਕੋਲ ਇੱਕ ਦਿਨ ਸਾਫ਼ ਕਰਵਾ ਕੇ ਕਹਿ ਕੇ ਅਗਲੇ ਦਿਨ ਫਿਰ ਉਹੀ ਹਾਲ ਜੀ। ਪ੍ਰਸ਼ਾਸਨ ਤੇ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਪ੍ਰਸ਼ਾਸਨ ਨਹੀਂ ਸੁਣਦਾ ਗੱਲ, ਤੇ ਗੱਲ ਦਾ ਕਦੋਂ ਨਿਕਲੇਗਾ ਹੱਲ? ਹੱਲ ਕੱਢਣ ਦੇ ਲਈ ਕਿੰਨੀ ਵਾਰ ਗਏ ਨਗਰ ਕੌਂਸਲ ਦੇ ਵਿੱਚ?
ਭਾਜੀ, ਡੇਲੀ ਦਾ ਤਕਰੀਬਨ ਗੇੜਾ ਲੱਗਦਾ ਸੀ।
ਤੇ ਜਦੋਂ ਜਾਈਦਾ ਸੀ ਉਦੋਂ ਚੱਕ ਦਿੰਦੇ, ਸਫਾਈ ਹੋ ਜਾਂਦੀ ਸੀ, ਜਾਂ ਮਤਲਬ ਐਪਲੀਕੇਸ਼ਨ ਦਿੱਤੀਆਂ ਕਰ ਦਿੰਦੇ ਸੀ। ਉਸ ਤੋਂ ਬਾਅਦ ਦੋ ਦੋ ਚਾਰ ਚਾਰ ਦਿਨ ਫਿਰ ਨਹੀਂ ਚੱਕਦੇ। ਜਦੋਂ ਕੂੜਾ ਜ਼ਿਆਦਾ ਹੋ ਜਾਂਦਾ, ਉਹਨੂੰ ਟਰਾਲੀ ਨਾਲ ਭਰ ਕੇ ਪਿੱਛੇ ਲੈ ਜਾਂਦੇ ਨੇ। ਅੱਛਾ। ਤੇ ਇੱਕ ਦੋ ਵਾਰੀ ਇਹਨਾਂ ਨੇ ਅੱਗ ਲਾਈ ਹੈ, ਦੋ ਤਿੰਨ ਵਹੀਕਲ ਖੜੇ, ਉਹਨਾਂ ਦੇ ਟਾਇਰ ਵੀ ਸੜ ਗਏ। ਇੰਨਾ ਜ਼ਿਆਦਾ ਬੁਰਾ ਹਾਲ ਹੈ।
ਅੱਛਾ, ਮੈਨੂੰ ਇਹ ਗੱਲ ਦੱਸੋ, ਕੂੜਾ ਸ਼ਹਿਰ ਦੇ ਅੰਦਰ ਹੁੰਦਾ ਹੈ, ਆਪਣਾ ਘਰ ਹੈ। ਹਾਂਜੀ। ਆਪਾਂ ਘਰ ਦੇ ਅੰਦਰ ਕੂੜਾ ਸੁੱਟਦੇ ਹਾਂ ਕਿ ਬਾਹਰ ਰੱਖ ਕੇ ਜਾਂ ਉਹਨੂੰ ਬਾਹਰ ਸੁੱਟ ਕੇ ਆਣੇ?
ਆਪਾਂ ਬਾਹਰ ਸੁੱਟ ਕੇ ਆਉਂਦੇ ਹਾਂ ਜੀ।
ਤੇ ਇਹ ਕੀ ਹਿਸਾਬ ਹੈ, ਘਰ ਹੀ ਹੈ, ਸ਼ਹਿਰ ਦਾ ਮੇਨ ਜਗ੍ਹਾ?
ਮੇਨ ਜਗ੍ਹਾ ਤੇ ਵੀ ਡੰਪ ਬਣਾਤਾ ਹੈ ਜੀ। ਤੇ ਮੇਰੇ ਹਿਸਾਬ ਤੇ 2 ਦਿਨ ਹੋ ਗਏ ਇੱਥੋਂ ਚੱਕਿਆ ਕੋਈ ਨਹੀਂ ਜੀ। ਅੱਛਾ। ਜੇ ਇਹਨੂੰ ਚੱਕਣ ਆਣਗੇ, ਇਹਨੂੰ ਕਿਰਾਇਆ ਲਾ ਕੇ ਪਿੱਛੇ ਕਰ ਦੇਣਗੇ, ਚੱਕਣਾ ਨਹੀਂ, ਜਾਂ ਇਹਨੂੰ ਸਾੜ ਜਾਣਗੇ। ਤੇ ਇੰਨਾ ਕੁ ਧੂੰਆਂ ਹੁੰਦਾ ਕਿ ਬਾਜ਼ਾਰ 'ਚ ਕਈ ਵਾਰ ਬੈਠਾ ਵੀ ਨਹੀਂ ਜਾਂਦਾ ਧੂੰਏਂ ਤੋਂ।
ਹੁਣ ਮੇਨ ਤਕਲੀਫ ਮੱਖੀਆਂ ਮੱਛਰ ਦੀ ਹੈ।
ਮੱਖੀਆਂ ਦੀ ਬਹੁਤ ਜ਼ਿਆਦਾ ਤੇ ਸਮੈਲ ਬਹੁਤ ਜ਼ਿਆਦਾ ਹੈ ਜੀ।
ਸਮੈਲ ਜ਼ਿਆਦਾ ਹੈ।
ਮੱਖੀਆਂ ਦੇ ਸਮੈਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ। ਤੁਸੀਂ ਆਹ ਦੇਖ ਹੀ ਲਿਆ ਇਸ ਦੁਕਾਨਾਂ ਦਾ ਕੀ ਹਾਲ ਹੋਇਆ ਪਿਆ, ਬੈਠਣਾ ਵੀ ਬਹੁਤ ਔਖਾ ਹੈ।
ਸੁਣ ਲਿਆ ਜੀ ਤੁਸੀਂ, ਇਹ ਦੁਕਾਨਦਾਰਾਂ ਦਾ ਇਹ ਹਾਲਾਤ ਨੇ, ਰੋਟੀ ਖਾਣ ਤੋਂ ਤੰਗ ਨੇ, ਚਾਹ ਪੀਣ ਤੋਂ ਤੰਗ ਨੇ, ਕਿਉਂਕਿ ਮੱਖੀ ਆ ਗਈ। ਬਾਈ ਕਹਿ ਰਿਹਾ ਇੱਕ 10 ਰੁਪਏ ਦਾ ਕੱਪ ਚਾਹ ਦਾ ਆਇਆ, 10 ਦਾ ਹੋਰ ਮੰਗਾਉਣਾ ਪੈਂਦਾ, ਪਤਾ ਨਹੀਂ ਨਵਾਂ ਜਿਹੜਾ ਆਇਆ ਉਹਦੇ 'ਚ ਨਾ ਡਿੱਗ ਜਾਏ। ਇੰਨੀਆਂ ਜ਼ਿਆਦਾ ਮੱਖੀਆਂ ਹੈਗੀਆਂ ਨੇ। ਬਾਜ਼ਾਰ ਤੁਸੀਂ ਦੇਖੋ, ਸਾਰੇ ਸ਼ੋਰੂਮ ਇੱਥੇ, ਗਰਲ ਸਕੂਲ ਇੱਥੇ, ਸਾਰਾ ਮੇਨ ਮਾਰਕੀਟ ਇੱਥੇ। ਸਭ ਤੋਂ ਵੱਡੀ ਗੱਲ, ਮੰਦਰ, ਦੁੱਧਾਧਾਰੀ ਮੰਦਰ ਇੱਥੇ ਆ ਤੇ ਨਾਲ ਨਗਰ ਕੌਂਸਲ ਦਾ ਦਫ਼ਤਰ ਵੀ ਨੇੜੇ ਹੀ ਹੈ, ਪਰ ਨਗਰ ਕੌਂਸਲ ਵਾਲਿਆਂ ਦਾ ਧਿਆਨ ਆਖਰ ਇੱਥੇ ਕਿਉਂ ਨਹੀਂ ਹੈ? ਗੱਲ ਉਹੀ ਫਿਰ ਹੈ, ਰੱਬ ਹੀ ਰਾਖਾ ਮੇਰੇ ਸ਼ਹਿਰ GURUHARSAHAI ਦਾ। ਫਿਰ ਬੋਲਦੇ ਆ, GURUHARSAHAI LIVE ਵਾਲੇ ਬੋਲਦੇ ਆ, ਬੋਲਾਂਗੇ, ਲੋਕਾਂ ਦੇ ਮੁੱਦੇ ਉਠਾਵਾਂਗੇ। ਤਾਂ ਹੀ ਕਹਿੰਦੇ ਆ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE। ਦੇਖਦੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਕੋਸ਼ਿਸ਼ ਰਹੂਗੀ ਇਹ ਡੰਪ ਹੈ ਇੱਥੋਂ ਚੁਕੀ ਕੇ ਬਾਹਰ ਜਾਵੇ, ਕਿਉਂਕਿ ਆਹ ਨਾਲ ਸਕੂਲ ਹੈ ਲੜਕੀਆਂ ਵਾਲਾ, ਸਕੂਲ ਆਫ ਐਮੀਨੈਂਸ ਹੋ ਗਿਆ, ਉਹਦੀ ਬਿਲਡਿੰਗ ਲਈ ਪੈਸੇ, ਜਗ੍ਹਾ ਨਹੀਂ ਹੈਗੀ। ਜੇ ਸਕੂਲ ਨੂੰ ਜਗ੍ਹਾ ਦੇ ਦਿੱਤੀ ਜਾਵੇ, ਇੱਥੇ ਲੜਕੀਆਂ ਦਾ ਸਕੂਲ ਬਣ ਜਾਵੇ, ਸਕੂਲ ਆਫ ਐਮੀਨੈਂਸ, ਵਿੱਦਿਆ ਮਨਾਰਾ ਫਿਰ ਬਣ ਸਕਦਾ। ਜੇ ਪ੍ਰਾਈਵੇਟ ਸਕੂਲ ਇੱਥੇ ਚੱਲਦਾ ਸੀ, ਉੱਥੋਂ ਲੋਕ ਪੜ੍ਹ ਕੇ ਅੱਜ ਵੱਡੇ ਵੱਡੇ ਅਫਸਰ ਬਣੇ। ਤੇ ਜੇਕਰ ਇਹੀ ਸਕੂਲ, ਸਰਕਾਰੀ ਸਕੂਲ ਇੱਕ ਇੱਥੇ ਬਣਾ ਦਿੱਤਾ ਜਾਵੇ, 10ਵੀਂ ਤੋਂ ਪਲੱਸ 2 ਵਾਲੀਆਂ ਕਲਾਸਾਂ ਇੱਥੇ ਲੱਗ ਜਾਣ, ਸਕੂਲ ਆਫ ਐਮੀਨੈਂਸ ਦੀ ਗੱਲ ਕਰ ਰਿਹਾ, ਤੇ ਇੱਥੋਂ ਵੀ ਬੱਚੇ ਵਿੱਦਿਆ ਦੇ ਨਿਕਲ ਜਾਣ। ਪਰ GURUHARSAHAI ਦਾ ਕੋਈ ਵਾਲੀ ਵਾਰਸ ਨਹੀਂ ਹੈ, GURUHARSAHAI ਦੀ ਕੋਈ ਸਾਰ ਨਹੀਂ ਲੈਂਦਾ। GURUHARSAHAI ਸ਼ਹਿਰ ਨੂੰ ਲਵਾਰਸ ਛੱਡਿਆ ਹੋਇਆ ਤੇ ਲਵਾਰਸ ਸੰਭਾਲਣ ਦੇ ਲਈ ਕੋਈ ਹੈ ਨਹੀਂ। ਪਰ ਅਸੀਂ ਤੁਹਾਡੇ ਕਰਕੇ, ਤੁਹਾਡੇ ਲੋਕਾਂ 'ਚ ਰਹਿ ਕੇ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪ੍ਰਸ਼ਾਸਨ ਦੇ ਕੰਨੀਂ ਜੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਤੇ ਨਾ ਕਿਤੇ ਜੂੰ ਸਰਕ ਜਾਏ ਕੋਈ, ਜਿਹੜੀ ਆ ਰੱਬ ਸੁਮੱਤ ਬਖਸ਼ ਦੇਵੇ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਸਵੱਛ ਭਾਰਤ ਦੀ ਗੱਲ ਕੀਤੀ ਹੈ, ਲਿਫਾਫੇ ਸਾੜਨ ਨਾ ਵਰਤਣ ਦੀ ਗੱਲ ਕੀਤੀ, ਉਹ ਲਿਖਿਆ ਵੱਡਾ ਬੈਨਰ ਲਾ ਰੱਖਿਆ, ਫਲੈਕਸ ਲਾ ਰੱਖਿਆ, ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਆ। ਕਾਹਦੀ ਗੱਲ ਦੇ? ਪਲਾਸਟਿਕ ਨਹੀਂ ਵਰਤਣਾ, ਤੇ ਇੱਥੇ ਪਲਾਸਟਿਕ ਸਿੱਟਿਆ ਜਾ ਰਿਹਾ। ਮੈਂ ਕਹਿੰਦਾ ਕੀ ਕਿਹਾ ਜਾ ਸਕਦਾ ਹੈ, ਜੇ ਸ਼ਬਦਾਂ ਦੇ ਵਿੱਚ ਕਹਾਂ, ਐਵੇਂ ਮੂੰਹ 'ਚ ਕੁਝ ਹੋਰ ਨਾ ਨਿਕਲ ਜਾਏ। ਉਹ ਹੱਲ ਹੋਣਾ ਚਾਹੀਦਾ ਇਸ ਮਸਲੇ ਦਾ। ਮੈਂ ਕਹਿੰਦਾ ਰੱਬ ਸੁਮੱਤ ਬਖਸ਼ੇ ਇਹਨਾਂ ਨੂੰ ਵੀ ਇਹ ਡੰਪ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਨਹੀਂ ਹੁੰਦੇ, ਡੰਪ ਸ਼ਹਿਰਾਂ ਤੋਂ ਬਾਹਰ ਹੁੰਦੇ ਨੇ, ਡੰਪ ਖੁੱਲ੍ਹੀਆਂ ਜਗ੍ਹਾ ਤੇ ਹੁੰਦੇ ਨੇ। ਜੇ ਨਗਰ ਕੌਂਸਲ ਕੋਲ ਲੱਖਾਂ ਰੁਪਏ ਦੀ ਇਨਕਮ ਹੈ ਤੇ ਡੰਪ ਇੱਥੋਂ ਚੁਕਾਇਆ ਜਾ ਸਕਦਾ। ਸ਼ਹਿਰ ਦੇ ਵਿੱਚ ਗੰਦਗੀ ਸੱਟਣ ਦਾ ਮਤਲਬ ਕੀ ਹੈ? ਜੇ ਮਤਲਬ ਹੈ ਤਾਂ ਕਮੈਂਟ ਸੈਕਸ਼ਨ ਤੁਸੀਂ ਆਪਦੀ ਰਾਏ ਜ਼ਰੂਰ ਦੱਸਿਓ। ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਖੁੱਲ੍ਹਾ ਛੱਡਿਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, GURUHARSAHAI।